ਸਿੱਖ ਜਿਉਂ ਜਪਦਾ ਹੈ ਤੇ ਰਸਤਾ ਬਣਦਾ, ਉਂਝ ਕੋਈ ਰਸਤਾ ਨਹੀਂ। ਜਪੋਗੇ ਤੇ ਰਸਤਾ ਬਣਦਾ ਹੈ, ਉਂਝ ਕੋਈ ਰਸਤਾ ਨਹੀਂ। ਪੁੱਛਦੇ ਰਹੋ ਸਾਰੀ ਜ਼ਿੰਦਗੀ ਤਾਂ ਵੀ ਕਿਧਰੇ ਨਹੀਂ ਪਹੁੰਚੋਗੇ। ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਪਗ, ਪ੍ਰੀਤਮ ਕੇ ਦੇਸ਼ ਕੈਸੇ ਬਾਤਨ ਸੇ ਜਾਈਏ। ਸਾਰੀ ਜ਼ਿੰਦਗੀ ਮਨੁੱਖ ਸੁਣਦਾ ਰਹੇ, ਸਾਰੀ ਜ਼ਿੰਦਗੀ ਮਨੁੱਖ ਪੁੱਛਦਾ ਰਹੇ, ਚੱਲੇ ਨਾ ਕਿਧਰੇ ਵੀ ਨਹੀਂ ਪਹੁੰਚੇਗਾ, ਬਿਲਕੁਲ ਨਹੀਂ ਪਹੁੰਚੇਗਾ। ਚੱਲਣ ਨਾਲ ਹੀ ਪਹੁੰਚੇਗਾ। ਤੋ ਚੱਲਣਾ ਕੀ ਹੈ? ਜਪਣਾ। ਜਪਣ ਨਾਲ ਮਨੁੱਖ ਪਹੁੰਚ ਜਾਏਗਾ, ਉਂਝ ਕੋਈ ਤਰੀਕਾ ਨਹੀਂ। ਔਰ ਜਿਤਨੇ ਵੀ ਤਰੀਕੇ ਨੇ ਉਹ ਸਿਰਫ ਇਸ ਵਾਸਤੇ ਨੇ ਕਿ ਬੰਦਾ ਜਪੇ, ਜਪੇ ਤੇ ਰਸਤਾ ਬਣੇਗਾ, ਉਂਝ ਕੋਈ ਰਸਤਾ ਨਹੀਂ, ਬਣਾ ਬਣਾਇਆ ਕੋਈ ਰਸਤਾ ਨਹੀਂ। ਜਿਉਂ ਬੰਦਾ ਜਪਣਾ ਸ਼ੁਰੂ ਕਰ ਦਿੰਦਾ ਹੈ, ਸਹਿਜੇ ਸਹਿਜੇ ਉਸ ਦੀ ਸੁਰਤ ਚੱਲ ਪੈਂਦੀ ਔਰ ਨਵੇਂ ਤੋਂ ਨਵੇਂ ਉਹਦੇ ਵਾਸਤੇ ਫਿਰ ਦਰਵਾਜ਼ੇ ਖੁੱਲਦੇ ਨੇ, ਨਵੇਂ ਤੋਂ ਨਵਾਂ ਉਸਦੇ ਵਾਸਤੇ ਫਿਰ ਮਾਰਗ ਬਣਦਾ ਹੈ, ਨਵੇਂ ਤੋਂ ਨਵੇਂ ਉਸਦੇ ਅੰਦਰ ਅਨੁਭਵ ਪੈਦਾ ਹੁੰਦੇ ਨੇ। ਬਦਕਿਸਮਤੀ ਇਹ ਹੈ, ਮਨੁੱਖ ਸਭ ਕੁਝ ਪਹਿਲੇ ਜਾਣ ਲੈਣਾ ਚਾਹੁੰਦਾ ਹੈ ਤੇ ਜਪਣਾ ਬਾਅਦ ਵਿੱਚ ਚਾਹੁੰਦਾ ਹੈ। ਇਹ ਹੋ ਨਹੀਂ ਸਕਦਾ। ਮੂਲ ਬਿਨਾ ਸ਼ਾਖਾਂ ਕਤ ਆਏ। ਸਾਹਿਬਾਂ ਦੀ ਬਾਣੀ ਦਾ ਫੈਸਲਾ ਮੂਲ ਪਹਿਲੇ, ਸ਼ਾਖਾਂ ਬਾਅਦ ਵਿੱਚ, ਬੁਨਿਆਦ ਪਹਿਲੇ, ਮਕਾਨ ਬਾਅਦ ਵਿੱਚ। ਪਹਿਲੇ ਬੁਨਿਆਦਾਂ ਭਰੀ ਦੀਆਂ ਨੇ, ਫਿਰ ਮਕਾਨ ਉਸਰਦੇ ਨੇ। ਪਹਿਲੇ ਮੂਲ ਹੈ, ਫਿਰ ਸ਼ਾਖਾਂ, ਫੁੱਲ, ਫਲ, ਪੱਤੇ ਬਾਅਦ ਵਿੱਚ, ਪਹਿਲੇ ਜੜ੍ਹਾਂ। ਜਪਣਾ ਪਹਿਲੇ ਹੈ, ਸੂਝ ਸਮਝ ਬਾਅਦ ਵਿੱਚ ਮਿਲੇਗੀ, ਆਨੰਦ ਬਾਅਦ ਵਿੱਚ ਮਿਲੇਗਾ, ਸਾਰੀ ਜਾਣਕਾਰੀ ਬਾਅਦ ਵਿੱਚ ਮਿਲੇਗੀ, ਪਰ ਜਪਣਾ ਪਹਿਲੇ, ਜਾਪ ਪਹਿਲੇ, ਜਾਪ ਦੀ ਆਰੰਭਤਾ ਪਹਿਲੇ। ਜਾਪ ਤੋਂ ਬਿਨਾਂ ਹੋਰ ਕੋਈ ਤਰੀਕਾ ਨਹੀਂ ਕਿ ਬੰਦਾ ਰੱਬ ਨੂੰ ਜਾਣ ਲਵੇ। ਇਹ ਕਥਾ ਕੀਰਤਨ ਇਸ ਵਾਸਤੇ ਹੈ ਕਿ ਬੰਦਾ ਜਪ ਕਰ ਸਕੇ, ਬੰਦਾ ਚੱਲ ਸਕੇ। ਕੀਰਤਨ ਤੁਸੀਂ ਸੁਣਿਆ, ਜਪ ਨਾ ਕਰੋ। ਕਥਾ ਤੁਸੀਂ ਸੁਣ ਲਈ, ਜਪ ਨਾ ਕਰੋ। ਸਾਰੀ ਜ਼ਿੰਦਗੀ ਵੀ ਸੁਣਦੇ ਰਹੋ, ਕਿਧਰੇ ਨਹੀਂ ਪਹੁੰਚੋਗੇ। ਕਈ ਨਹੀਂ ਪਹੁੰਚਦੇ। ਮੈਂ ਕਈ ਦੇਖੇ ਨੇ 40-40 ਸਾਲ ਤੋਂ ਵੀ ਗੁਰਦੁਆਰੇ ਆ ਰਹੇ ਨੇ, ਅਜੇ ਵੀ ਕਿਧਰੇ ਨਹੀਂ ਪਹੁੰਚੇ, ਉੱਥੇ ਦੇ ਉੱਥੇ ਹੀ ਨੇ, ਕਿਸੇ ਟਿਕਾਣੇ ਤੇ ਨਹੀਂ ਪਹੁੰਚੇ। ਔਰ ਐਸਾ ਵੀ ਨਹੀਂ ਕਿ ਉਹ ਕਰਦੇ ਨਹੀਂ ਪਏ, ਕੁਝ ਕਰਦੇ, ਸਭ ਕੁਝ ਪਏ ਨੇ, ਪਹੁੰਚਦੇ ਕਿਧਰੇ ਨਹੀਂ ਪਏ। ਸਭ ਕੁਝ ਕਰਦਿਆਂ ਹੋਇਆਂ ਵੀ ਉਹ ਪਹੁੰਚ ਨਹੀਂ ਰਹੇ। ਕਾਰਨ ਸਭ ਕੁਝ ਜੋ ਕੀਤਾ ਜਾ ਰਿਹਾ ਹੈ ਅਚੇਤਪਣੇ ਚ ਕੀਤਾ ਜਾ ਰਿਹਾ, ਨਾ ਸਮਝੀ ਚ ਕੀਤਾ ਜਾ ਰਿਹਾ, ਜਾਪ ਹੈ ਹੀ ਨਹੀਂ। ਇਸ ਦੇ ਉੱਤੇ ਇੱਕ ਮੈਂ ਨਿੱਕੀ ਜਿਹੀ ਦਲੀਲ ਦੇਣਾ ਹੁੰਦਾ, ਗੱਲ ਸ਼ਾਇਦ ਸਮਝ ਵਿੱਚ ਆ ਜਾਏ। 5-10 ਸ਼ਰਾਬੀ ਸ਼ਰਾਬ ਦੇ ਨਸ਼ੇ ਵਿੱਚ ਚੂਰ ਚਲੇ ਗਏ ਦਰਿਆ ਦੇ ਕੰਢੇ ਤੇ, ਬੈਠ ਗਏ ਬੇੜੀ ਵਿੱਚ ਤੇ ਲੱਗੇ ਚੱਪੂ ਚਲਾਣ ਬਈ ਦਰਿਆ ਤੋਂ ਪਾਰ ਜਾਵਾਂਗੇ, ਉੱਥੇ ਬੈਠ ਕੇ ਰਾਗ ਰੰਗ ਦੀ ਮਹਿਫਿਲ ਸਜਾਵਾਂਗੇ, ਸਾਰੀ ਰਾਤ ਇਸ ਢੰਗ ਨਾਲ ਬਤੀਤ ਕਰਾਂਗੇ। ਤੋ ਬੈਠ ਗਏ ਨੇ ਨੌਕਾ ਦੇ ਵਿੱਚ, ਚੱਪੂ ਚਲਾਉਂਦੇ ਪਏ ਨੇ।
ਚਲਾਉਂਦਿਆਂ ਚਲਾਉਂਦਿਆਂ ਚੱਪੂ ਅੱਧੀ ਰਾਤ ਲੰਘ ਗਈ ਹੈ, ਉਹ ਫੁੱਟਣ ਲੱਗੀ ਹੈ, ਰਾਤ ਦਾ ਅੰਤ ਹੋਣ ਲੱਗਾ ਹੈ। ਇੱਕ ਦਾ ਨਸ਼ਾ ਟੁੱਟਿਆ ਤੇ ਉਹ ਨਾਲ ਦੇ ਸਾਥੀ ਨੂੰ ਪੁੱਛਦਾ ਹੈ ਵੀ ਚੱਪੂ ਚਲਾਉਂਦਿਆਂ ਚਲਾਉਂਦਿਆਂ ਬਾਵਾਂ ਥੱਕ ਗਈਆਂ ਨੇ, ਆਪਾਂ ਪਹੁੰਚੇ ਕਿੱਥੇ ਆ, ਕਿਹੜੀ ਥਾਂ ਤੇ ਪਹੁੰਚੇ? ਦੂਜੇ ਦਾ ਵੀ ਨਸ਼ਾ ਟੁੱਟਿਆ ਤੇ ਉਹ ਦੇਖਦਾ ਹੈ, ਕਹਿੰਦਾ ਮਿੱਤਰਾ ਆਪਾਂ ਤੇ ਕਿਧਰੇ ਵੀ ਨਹੀਂ ਪਹੁੰਚੇ, ਉੱਥੇ ਹੀ ਖੜੇ ਹਾਂ, ਚੱਪੂ ਸਾਰੀ ਰਾਤ ਚਲਾਉਂਦੇ ਰਹੇ ਹਾਂ, ਨੌਕਾ ਜਿਹੜੀ ਹੈ ਬੇੜੀ ਅੱਗੇ ਗਈ ਨਹੀਂ। ਤੀਸਰੇ ਦਾ ਵੀ ਨਸ਼ਾ ਟੁੱਟਿਆ, ਉਹ ਕਹਿੰਦਾ ਹੈ ਕਮਬਖਤੋ ਤੁਸੀਂ ਸਾਰੀ ਰਾਤ ਚੱਪੂ ਤੇ ਚਲਾਉਂਦੇ ਰਹੇ ਹੋ, ਪਰ ਜਿੰਨਾ ਸੰਗਲਾਂ ਨਾਲ ਬੇੜੀ ਬੰਨੀ ਪਈ ਸੀ ਸੰਗਲ ਤੇ ਖੋਲੇ ਹੀ ਨਹੀਂ, ਰਸੇ ਤੇ ਖੋਲੇ ਹੀ ਨਹੀਂ, ਐਵੇਂ ਚੱਪੂ ਚਲਾਉਂਦੇ ਰਹੇ। ਤੋ ਮੈਂ ਦੇਖਦਾ ਲੋਕੀ ਗਿਆਨ ਦੇ, ਲੋਕੀ ਦਾਨ ਦੇ, ਨਿਤਨੇਮ ਦੇ ਚੱਪੂ ਚਲਾਉਂਦੇ ਰਹਿੰਦੇ, ਪਰ ਜਿੰਨਾ ਗਲਤ ਖਿਆਲਾਂ ਦੇ ਨਾਲ ਜ਼ਿੰਦਗੀ ਦੀ ਬੇੜੀ ਬੰਨੀ ਪਈ ਹੈ ਉਹਨਾਂ ਨੂੰ ਤੋੜਦੇ ਨਹੀਂ। ਸਭ ਕੁਝ ਕੀਤੇ ਹੋਇਆਂ ਵੀ ਮਨੁੱਖ ਉੱਥੇ ਦਾ ਉੱਥੇ ਹੀ ਰਹਿੰਦਾ, ਕੱਖ ਨਹੀਂ ਫਰਕ ਪੈਂਦਾ, ਕੋਈ ਫਰਕ ਨਹੀਂ ਪੈਂਦਾ। ਇੱਕ ਗੁਰਦੁਆਰੇ ਨਾ ਆਉਣ ਵਾਲਾ ਬੰਦਾ ਝੂਠਾ ਹੈ, ਆਉਣ ਵਾਲਾ ਵੀ ਝੂਠਾ ਹੈ। ਜਿਹੜਾ ਨਹੀਂ ਆਉਂਦਾ ਕਰੋਧੀ ਹੈ, ਆਉਂਦਾ ਉਹ ਵੀ ਕਰੋਧੀ ਹੈ। ਜੋ ਗੁਰਦੁਆਰੇ ਨਹੀਂ ਆਉਂਦਾ ਦੁਖੀ ਹੈ, ਪਰੇਸ਼ਾਨ ਹੈ, ਬੇਚੈਨ ਹੈ, ਪਰ ਜਿਹੜਾ ਆਉਂਦਾ ਉਹ ਵੀ ਦੁਖੀ, ਬੇਚੈਨ, ਪਰੇਸ਼ਾਨ ਹੈ, ਕੋਈ ਫਰਕ ਨਹੀਂ ਦਿਖਾਈ ਦਿੰਦਾ। ਇੱਥੋਂ ਨਾਸਤਿਕਤਾ ਦਾ ਜਨਮ ਹੁੰਦਾ ਹੈ, ਈਸ਼ਵਰ ਤੋਂ ਇਨਕਾਰੀ ਹੋਣ ਦਾ ਜਨਮ ਹੁੰਦਾ ਹੈ। ਵੀ ਜਿਹੜਾ ਜਾ ਰਿਹਾ ਉਹ ਕਿਹੜਾ ਸੁਖੀ ਹੈ, ਜਿਹੜਾ ਜਾ ਰਿਹਾ ਉਹਨੂੰ ਕਿਹੜੀ ਸਮਝ ਹੈ, ਜਿਹੜਾ ਜਾ ਰਿਹਾ ਉਹਦੇ ਕੋਲ ਕਿਹੜਾ ਆਨੰਦ ਹੈ, ਕੁਝ ਵੀ ਨਹੀਂ। ਤੋ ਇੱਥੋਂ ਅਧਾਰਮਿਕ ਜਜ਼ਬੇ ਪੈਦਾ ਹੁੰਦੇ ਨੇ, ਇੱਥੋਂ ਨਾਸਤਿਕਤਾ ਦਾ ਜਨਮ ਹੁੰਦਾ ਹੈ, ਇੱਥੋਂ ਮਨੁੱਖ ਈਸ਼ਵਰ ਤੋਂ ਇਨਕਾਰੀ ਹੁੰਦਾ ਹੈ। ਔਰ ਜਿਹੜਾ ਆ ਰਿਹਾ ਹੈ, ਅਗਰ ਉਹ ਸੂਝ ਸਮਝ ਦੇ ਮੁਤਾਬਕ ਨਹੀਂ ਆ ਰਿਹਾ, ਅਗਰ ਉਹ ਜਾਪ ਨਹੀਂ ਕਰਨਾ, ਕਥਾ ਕੀਰਤਨ ਸੁਣ ਕੇ ਜਾਪ ਕਰੇ ਹੀ ਨਾ, ਅਭਿਆਸ ਕਰੇ ਹੀ ਨਾ, ਕਿਧਰੇ ਵੀ ਨਹੀਂ ਪਹੁੰਚੇਗਾ। ਕਈ ਕਿਧਰੇ ਨਹੀਂ ਪਹੁੰਚ ਰਹੇ, 20-20 30-30 ਸਾਲ ਹੋ ਗਏ ਗੁਰਦੁਆਰੇ ਆਉਂਦਿਆਂ, ਕੱਖ ਵੀ ਕੋਈ ਨਹੀਂ, ਕੁਛ ਵੀ ਕੋਈ ਨਹੀਂ। ਜ਼ਿੰਦਗੀ ਦੇ ਸਿਵਾਏ ਦੁੱਖ ਤੋਂ ਹੋਰ ਕੁਛ ਨਹੀਂ, ਜ਼ਿੰਦਗੀ ਦੇ ਸਿਵਾਏ ਬੇਚੈਨੀਆਂ ਤੇ ਪਰੇਸ਼ਾਨੀਆਂ ਤੋਂ ਹੋਰ ਕੁਛ ਨਹੀਂ। ਤੋ ਖੈਰ ਮੈਂ ਅਰਜ਼ ਕਰਾਂ, ਪਹੁੰਚਣਾ ਹੈ ਮਨੁੱਖ ਨੇ ਸੱਚ ਤੱਕ, ਤੇ ਸੱਚ ਇੱਕ ਪਰਮ ਆਨੰਦ ਹੈ, ਸੱਚ ਇੱਕ ਪਰਮ ਰਸ ਹੈ। ਸੱਚ ਤੱਕ ਪਹੁੰਚਣ ਵਾਸਤੇ ਬਣਾ ਬਣਾਇਆ ਕੋਈ ਰਸਤਾ ਨਹੀਂ, ਬਣਾ ਬਣਾਇਆ ਕੋਈ ਮਾਰਗ ਨਹੀਂ। ਚੱਲੋਗੇ ਤੇ ਰਸਤਾ ਬਣੇਗਾ, ਉਂਝ ਕੋਈ ਰਸਤਾ ਨਹੀਂ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਇਸ ਤਰ੍ਹਾਂ ਜਿਵੇਂ ਮੱਛੀ ਚੱਲਦੀ ਹੈ ਤੇ ਰਸਤਾ ਬਣਦਾ ਹੈ, ਜਪੋਗੇ ਤੇ ਰਸਤਾ ਬਣੇਗਾ, ਉਂਝ ਕੋਈ ਰਸਤਾ ਨਹੀਂ। ਗੁਰਮੁਖ ਖੋਜ ਅਗੰਮ ਹੈ, ਜਿਉ ਜਲ ਅੰਦਰ ਮੀਨ ਫਿਰੰਦਾ। ਜਿਵੇਂ ਜਲ ਵਿੱਚ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਚਲੀ ਜਾਂਦੀ ਹੈ, ਜਾਪ ਕਰਦਿਆਂ ਸੁਰਤ ਅੱਗੇ ਚਲੇਗੀ, ਧਿਆਨ ਅੱਗੇ ਚਲਿਆ।
ਜਿਸ ਵਕਤ ਧਿਆਨ ਅੱਗੇ ਜਾਣਾ ਸ਼ੁਰੂ ਹੋ ਜਾਏ, ਸਮਝ ਲਓ ਤੁਸੀਂ ਰੱਬ ਦੇ ਮਾਰਗ ਤੇ ਚੱਲ ਪਏ ਹੋ। ਅੱਗੇ ਧਿਆਨ, ਪਿੱਛੇ ਨਹੀਂ, ਧਿਆਨ ਅੱਗੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਅਗਾਂਹ ਕੂ ਤਰਾਂਗ ਪਿੱਛਾ ਫੇਰ ਨ ਮੋੜੜਾ, ਨਾਨਕ ਸਿੰਝ ਇਹ ਆਵਾਰ ਬੌੜ ਨਾ ਹੋਵੀ ਜਨਮੜਾ। ਅੱਗੇ ਵੇਖ, ਅੱਗੇ ਵੇਖ ਕੇ ਚੱਲ, ਪਿੱਛੇ ਕਿਉਂ ਵੇਖਦਾ? ਪਰਮਾਤਮਾ ਦਾ ਘਰ ਅੱਗੇ ਹੈ, ਗੁਰੂ ਦਾ ਘਰ ਅੱਗੇ ਹੈ। ਹੁਣ ਬੰਦਾ ਆਉਂਦਾ ਗੁਰਦੁਆਰੇ, ਸੁਰਤ ਪਿੱਛੇ ਜਾਂਦੀ ਹੈ, ਅੱਗੇ ਨਹੀਂ ਜਾਂਦੀ, ਪਿੱਛੇ ਜਾਂਦੀ, ਕਿਉਂਕਿ ਪਿੱਛੇ ਜਾਣ ਦੀ ਆਦਤ ਪੈ ਗਈ ਹੈ। ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ ਹੈ, ਪਰ ਪਾਣੀ ਨੂੰ ਉੱਪਰ ਚਾੜਨਾ ਹੋਵੇ ਪ੍ਰੈਸ਼ਰ ਚਾਹੀਦਾ, ਦਬਾਅ ਚਾਹੀਦਾ। ਸੁਰਤ ਸਾਡੀ ਥੱਲੇ ਆਪਣੇ ਆਪ ਜਾਂਦੀ ਹੈ, ਪਿੱਛੇ ਆਪਣੇ ਆਪ ਜਾਂਦੀ ਹੈ, ਵਿਕਾਰੀ ਬਣ ਜਾਂਦੀ ਹੈ, ਕ੍ਰੋਧੀ ਬਣ ਜਾਂਦੀ ਹੈ, ਲੋਭੀ ਬਣ ਜਾਂਦੀ ਹੈ, ਤ੍ਰਿਸ਼ਨਾਲੂ ਬਣ ਜਾਂਦੀ ਹੈ ਆਪਣੇ ਆਪ, ਕਿਉਂਕਿ ਪਾਣੀ ਦਾ ਸੁਭਾਅ ਹੈ ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ ਹੈ। ਸੁਰਤ ਦਾ, ਸਾਡੇ ਧਿਆਨ ਦਾ ਸੁਭਾਅ ਬਣ ਗਿਆ ਹੈ ਥੱਲੇ ਜਾਣਾ। ਪ੍ਰਭੂ ਦਾ ਘਰ ਉੱਪਰ ਹੈ, ਅਗਾਂਹ ਹੈ, ਤੋ ਉਹਦੇ ਵਾਸਤੇ ਕੁਝ ਆਸਰਾ ਚਾਹੀਦਾ ਹੈ, ਔਰ ਉਹ ਆਸਰਾ ਹੈ ਜਪ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ, ਉਹਦੇ 'ਚ ਧਿਆਨ ਜੋੜਨਾ। ਵਾਹਿਗੁਰੂ ਵਾਹਿਗੁਰੂ ਦਾ ਮਨੁੱਖ ਜਾਪ ਕਰ ਸਕੇ, ਬਾਣੀ ਤੋਂ ਆਸਰਾ ਲੈਣਾ ਹੈ, ਕਥਾ ਕੀਰਤਨ ਤੋਂ ਪ੍ਰੇਰਣਾ ਲੈਣੀ ਹੈ, ਸਤ ਸੰਗ ਤੋਂ ਪ੍ਰੇਰਣਾ ਲੈਣੀ ਹੈ। ਤੇ ਸਤਸੰਗ ਦੀ ਪਤਾ ਹੈ ਮਹਾਨਤਾ ਕਿਉਂ ਹੈ? ਅਗਰ ਇੱਥੇ ਕੋਈ ਇੱਕ ਬੰਦਾ ਵੀ ਜੁੜਿਆ ਹੋਇਆ ਬੈਠਾ ਹੋਵੇ, ਜਿਹਦੀ ਸੁਰਤ ਸ਼ਬਦ ਦੇ ਨੇੜੇ ਹੋਵੇ, ਜਿਹਦੀ ਜ਼ਿੰਦਗੀ 'ਚ ਕੋਈ ਰਸ ਹੋਵੇ, ਉਸ ਇੱਕ ਦਾ ਸਦਕਾ ਕਈ ਜੁੜਨਗੇ। ਇਸ ਵਾਸਤੇ ਕਹਿ ਦਿੱਤਾ ਗਿਆ ਹੈ ਕਿ ਇਕੱਲਿਆਂ ਬੰਦਗੀ ਨਹੀਂ ਕਰ ਸਕੋਗੇ। ਸਤਸੰਗ, ਗੁਰੂ ਦੀ ਗੋਦ ਵਿੱਚ ਆਉਣਾ ਬੜਾ ਲਾਜ਼ਮੀ, ਸਤਸੰਗ ਕਰਨਾ ਬੜਾ ਲਾਜ਼ਮੀ। ਇਕੱਲਿਆਂ ਘਰ ਵਿੱਚ ਬੈਠੋਗੇ ਇਤਨੀ ਗੱਲ ਨਹੀਂ ਬਣੇਗੀ। ਹਾਂ, ਜੇ ਇੱਕ ਦਫਾ ਗੱਲ ਬਣ ਗਈ ਹੈ, ਸੁਰਤ ਅੱਗੇ ਚੱਲ ਪਈ ਹੈ, ਫਿਰ ਤੇ ਬੰਦਾ ਜਿੱਥੇ ਵੀ ਬੈਠੇਗਾ ਰਸ ਬਣੇਗਾ, ਫਿਰ ਤੇ ਬੰਦਾ ਜਿੱਥੇ ਵੀ ਬੈਠੇਗਾ ਆਨੰਦ ਬਣੇਗਾ। ਪਰ ਸ਼ੁਰੂ ਸ਼ੁਰੂ ਦੇ ਤੇ ਆਸਰਾ ਸਤਸੰਗ ਤੋਂ ਲੈਣਾ ਪਏਗਾ। ਸਤਸੰਗ ਦਾ ਮਤਲਬ ਹੈ ਉਹਨਾਂ ਬੰਦਿਆਂ ਦਾ ਇਕੱਠ ਜਿਨ੍ਹਾਂ ਦੇ ਅੰਦਰ ਸ਼ੌਕ ਪੈਦਾ ਹੋ ਗਿਆ ਹੈ ਸੱਚ ਤੱਕ ਪਹੁੰਚਣ ਵਾਸਤੇ। ਸਤਸੰਗੀ ਉਹ ਬੰਦਾ ਸਤਸੰਗੀ ਹੈ ਜੋ ਸੱਤ ਦੇ ਨੇੜੇ ਆ ਗਿਆ, ਜਿਹਦਾ ਸੱਤ ਨਾਲ ਸੰਗ ਹੋ ਗਿਆ, ਤੇ ਜੋ ਸੱਤ ਨਾਲ ਸੰਗ ਕਰਨ ਦੀ ਕੋਸ਼ਿਸ਼ ਪਏ ਕਰਦੇ ਨੇ ਉਹ ਸਤਸੰਗੀ ਨੇ, ਸਾਧਕ ਨੇ, ਕੋਸ਼ਿਸ਼ ਹੈ, ਉੱਥੇ ਮਨੁੱਖ ਨੂੰ ਆਉਣਾ ਪਏਗਾ। ਤੋ ਸਾਹਿਬ ਪਰਿਪੂਰਨ ਪ੍ਰਮਾਤਮਾ ਦਾ ਜਿਹੜਾ ਵਾਸਾ ਹੈ ਉਹਨੂੰ ਕਹਿੰਦੇ ਨੇ ਸੱਚ ਖੰਡ ਵਸੇ ਨਿਰੰਕਾਰ। ਹੁਣ ਸੱਚ ਤੱਕ ਪਹੁੰਚੀਏ, ਕੋਈ ਸਾਧਨਾ, ਕੋਈ ਢੰਗ, ਤੋ ਸੰਸਾਰ ਵਿੱਚ ਕਰੀਬਨ ਕਰੀਬਨ ਜਿਹੜੇ ਪੁਰਾਣੇ ਢੰਗ ਸਨ ਇੱਕ ਢੰਗ ਸਨਾਤਨੀ, ਸਨਾਤਨੀ ਦਾ ਅਖਰੀ ਅਰਥ ਹੈ ਪੁਰਾਣਾ। ਸਨਾਤਨ ਜਿਹੜਾ ਸ਼ਬਦ ਹੈ ਨਾ ਸੰਸਕ੍ਰਿਤ ਦਾ, ਇਹਦੇ ਅਖਰੀ ਅਰਥ ਬਣਦੇ ਨੇ ਪੁਰਾਣਾ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਮੌਜੂਦ ਹੈ। ਇਹ ਮਨ ਉਲਟ ਸਨਾਤਨ ਭਇਆ, ਇਹ ਮਨ ਉਲਟ ਕੇ ਹੁਣ ਸਨਾਤਨੀ ਹੋ ਗਿਆ, ਭਾਵ ਪੁਰਾਣੀ ਹਾਲਤ ਦੇ ਚਲਾ ਗਿਆ, ਆਦਿ ਅਵਸਥਾ ਦੇ ਚਲਾ ਗਿਆ। ਸਨਾਤਨ ਦਾ ਮਤਲਬ ਹੈ ਪੁਰਾਣਾ। ਤੋ ਰੂਹੇ ਜ਼ਮੀਨ ਦੇ ਉੱਤੇ ਇੱਕ ਜਿਹੜਾ ਪੁਰਾਣਾ ਧਰਮ ਹੈ, ਜਿਹਨੂੰ ਵੈਦਿਕ ਧਰਮ ਕਹਿੰਦੇ ਨੇ, ਜੋ ਵੇਦਾਂ ਦੇ ਵਿੱਚੋਂ ਨਿਕਲਿਆ ਸੀ, ਗਾਲਬਨ 4000 ਸਾਲ ਪੁਰਾਣਾ ਧਰਮ। ਤੋ ਸਨਾਤਨ ਮਤ ਮਤਾਂਤਰ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਮਾਤਮਾ ਤੱਕ ਪਹੁੰਚਣ ਵਾਸਤੇ ਜਿਹੜੀ ਸਾਧਨਾ ਕਰਨੀ ਹੈ ਉਹ ਉਹਨਾਂ ਨੇ ਦੱਸੀ ਹੈ। ਪ੍ਰਥਮ ਕਰਮ ਕਾਂਡ, ਫਿਰ ਉਪਾਸਨਾ ਕਾਂਡ, ਫਿਰ ਗਿਆਨ ਕਾਂਡ। ਉਹ ਕਹਿੰਦੇ ਨੇ ਪ੍ਰਮਾਤਮਾ ਕੀ ਹੈ? ਇੱਕ ਗਿਆਨ ਹੈ, ਇੱਕ ਨੂਰ ਹੈ, ਇੱਕ ਪ੍ਰਕਾਸ਼ ਹੈ। ਉਸ ਪ੍ਰਕਾਸ਼ ਤੱਕ ਪਹੁੰਚਣਾ ਹੈ, ਕਰੀਏ ਕੀ? ਉਹ ਕਹਿੰਦੇ ਨੇ ਪਹਿਲੇ ਕਰਮ ਕਾਂਡ, ਫਿਰ ਉਪਾਸਨਾ ਕਾਂਡ, ਫਿਰ ਗਿਆਨ ਕਾਂਡ। ਇਹਦੀ ਤਸ਼ਰੀਹ ਮੈਂ ਫਿਰ ਕਰਾਂਗਾ। ਇਸਲਾਮ ਦੇ ਬਾਨੀ ਮੁਹੰਮਦ ਸਾਹਿਬ ਦਾ ਕਹਿਣਾ ਹੈ ਕਿ ਮਨੁੱਖ ਨੇ ਜਿਹੜਾ ਪਹੁੰਚਣਾ ਹੈ ਹਕੀਕਤ ਤੱਕ ਪਹੁੰਚਣਾ ਹੈ, ਹੱਕ ਤੱਕ, ਹਕੀਕਤ ਤੱਕ। ਤੇ ਹਕੀਕਤ ਦਾ ਮਤਲਬ ਹੈ ਸਚਾਈ, ਸੱਚ ਤੱਕ ਪਹੁੰਚਣਾ ਹੈ। ਖੁਦਾ ਕੀ ਹੈ? ਹੱਕ ਹੈ, ਭਾਵ ਸੱਚ ਹੈ। ਖੁਦਾ ਕੀ ਹੈ? ਹਕੀਕਤ ਹੈ। ਹੁਣ ਹਕੀਕਤ ਤੱਕ ਪਹੁੰਚਣਾ ਹੈ, ਕਰੀਏ ਕੀ? ਤੋ ਮੁਹੰਮਦ ਸਾਹਿਬ ਕਹਿੰਦੇ ਨੇ ਪਹਿਲੇ ਸ਼ਰੀਅਤ, ਫਿਰ ਤਰੀਕਤ, ਫਿਰ ਮਾਰਫਤ, ਫਿਰ ਹਕੀਕਤ। ਇੱਕ ਬਿਖੜੀ ਜਿਹੀ ਗੱਲ ਮੈਂ ਛੇੜ ਬੈਠਾ, ਜੇ ਬਸ਼ਰਤੇ ਤੁਸੀਂ ਰੱਬ ਦੇ ਮਾਰਗ ਦੇ ਪਾਂਧੀ ਹੋਵੋ। ਜੋ ਸਿਰਫ ਐਵੇਂ ਮਨੋਰੰਜਨ ਹੁੰਦਾ ਨਾ, ਚਲੋ ਸੁਣ ਲੈਣਾ ਘੰਟਾ ਅੱਧਾ ਘੰਟਾ ਗੁਰਦੁਆਰੇ ਪਾਸ ਕਰ ਆਉਂਦੇ ਹਾਂ, ਉਹਨਾਂ ਦੇ ਪੱਲੇ ਨਹੀਂ ਕੁਝ ਪੈਣਾ। ਤੇ ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਵਕਤ ਪਾਸ ਨਹੀਂ ਕਰਨਾ, ਵਕਤ ਸਫਲ ਕਰਨਾ। ਜ਼ਿੰਦਗੀ ਪਾਸ ਨਹੀਂ ਕਰਨੀ, ਜ਼ਿੰਦਗੀ ਸਫਲ ਕਰਨੀ ਹੈ। ਸਮਾਂ ਪਾਸ ਨਹੀਂ ਕਰਨਾ, ਸਮਾਂ ਸਫਲ ਕਰਨਾ ਹੈ। ਤੇ ਘੁੰਮ ਫਿਰ ਕੇ ਮੈਂ ਦੇਖਿਆ ਲੋਕੀ ਬਹੁਤਾ ਗੁਰਦੁਆਰੇ ਸਮਾਂ ਪਾਸ ਕਰਦੇ ਨੇ, ਵਕਤ ਪਾਸ ਕਰਦੇ ਨੇ। ਸਮਾਂ ਸਫਲ ਕੋਈ ਕੋਈ ਕਰਦਾ ਹੈ। ਔਰ ਜਿਹਦਾ ਸਮਾਂ ਸਫਲ ਹੋ ਗਿਆ ਉਹਦੀ ਤੇ ਜ਼ਿੰਦਗੀ ਸਫਲ ਹੋ ਗਈ, ਤੇ ਜਿਹਦੀ ਜ਼ਿੰਦਗੀ ਸਫਲ ਹੋ ਗਈ ਜੀਵਨ ਯਾਤਰਾ ਸਫਲ ਹੋ ਗਈ। ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਤੋ ਪਹੁੰਚਣਾ ਹੈ ਹਕੀਕਤ ਤੱਕ। ਮੁਹੰਮਦ ਸਾਹਿਬ ਕਹਿੰਦੇ ਨੇ ਪਹਿਲੇ ਸ਼ਰੀਅਤ, ਫਿਰ ਤਰੀਕਤ, ਫਿਰ ਮਾਰਫਤ, ਫਿਰ ਹਕੀਕਤ।
ਹਿੰਦੂ ਰਿਸ਼ੀ ਮੁਨੀ ਕਹਿੰਦੇ ਨੇ ਦੋ ਪੜਾਅ ਨੇ, ਤੀਸਰੀ ਮੰਜ਼ਿਲ ਹੈ। ਮੁਹੰਮਦ ਸਾਹਿਬ ਦਾ ਕਹਿਣਾ ਹੈ ਤਿੰਨ ਪੜਾਅ ਨੇ, ਚੌਥੀ ਮੰਜ਼ਿਲ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ ਹੈ ਚਾਰ ਪੜਾਅ ਨੇ, ਪੰਜਵੀਂ ਮੰਜ਼ਿਲ ਹੈ। ਚਾਰ ਪੜਾਅ ਨੇ, ਧਰਮ ਖੰਡ, Gyan ਖੰਡ, ਸਰਮ ਖੰਡ, ਕਰਮ ਖੰਡ, ਇਹ ਚਾਰ ਤੇ ਨੇ ਪੜਾਅ, ਸੱਚਖੰਡ ਮੰਜ਼ਿਲ ਹੈ, ਸੱਚਖੰਡ ਤੱਕ ਪਹੁੰਚਣਾ ਹੈ। ਔਰ ਇਹ ਵਿਚਾਰ ਮੈਂ ਇਸ ਵਾਸਤੇ ਹੁਣ ਆਰੰਭ ਕੀਤੀ ਹੈ ਕਿ ਤੁਸੀਂ ਖੁਦ ਨਿਰਣਾ ਕਰਨਾ ਕਿੱਥੇ ਖੜੇ ਹੋ, ਕਿਹੜੇ ਪੜਾਅ ਤੇ ਖੜੇ ਹੋ, ਕਿਉਂਕਿ ਸਾਹਿਬ ਕਹਿੰਦੇ ਨੇ ਚਾਰ ਪੜਾਅ ਨੇ ਤੇ ਪੰਜਵੀਂ ਮੰਜ਼ਿਲ ਹੈ। ਪ੍ਰਥਮ ਧਰਮ ਖੰਡ, Gyan ਖੰਡ, ਸਰਮ ਖੰਡ, ਕਰਮ ਖੰਡ, ਇਹ ਚਾਰ ਪੜਾਅ ਨੇ। ਸੱਚਖੰਡ ਮੰਜ਼ਿਲ ਹੈ, ਸੱਚਖੰਡ ਤੱਕ ਅਸੀਂ ਪਹੁੰਚਣਾ ਹੈ। ਦੋ ਪੜਾਅ ਨੇ, ਤੀਸਰੀ ਮੰਜ਼ਿਲ ਹੈ, ਐਸਾ ਹਿੰਦੂ ਰਿਸ਼ੀ ਮੁਨੀ ਕਹਿੰਦੇ ਨੇ। ਕਰਮ ਕਾਂਡ, ਉਪਾਸਨਾ ਕਾਂਡ, ਇਹ ਦੋ ਪੜਾਅ ਨੇ ਤੇ Gyan ਕਾਂਡ ਮੰਜ਼ਿਲ ਹੈ। ਤਿੰਨ ਪੜਾਅ ਨੇ, ਸ਼ਰੀਅਤ, ਤਰੀਕਤ ਤੇ ਮਾਰਫਤ। ਹਕੀਕਤ ਮੰਜ਼ਿਲ ਹੈ, ਹਕੀਕਤ ਤੱਕ ਪਹੁੰਚਣਾ। ਹੁਣ Gyan ਨੂੰ, ਪ੍ਰਕਾਸ਼ ਨੂੰ, ਨੂਰ ਨੂੰ ਹੀ ਈਸ਼ਵਰ ਕਿਉਂ ਮੰਨਿਆ? ਪ੍ਰਾਚੀਨ ਹਿੰਦੂ ਰਿਸ਼ੀ ਮੁਨੀਆਂ ਨੇ ਕਿਹਾ ਕਿ ਪ੍ਰਮਾਤਮਾ ਇੱਕ ਪ੍ਰਕਾਸ਼ ਹੈ, ਹੋਰ ਕੁਝ ਨਹੀਂ, ਇੱਕ ਚਾਨਣਾ ਹੈ। ਉਂਝ ਤੇ ਮੁਹੰਮਦ ਸਾਹਿਬ ਦਾ ਵੀ ਕਹਿਣਾ ਸੀ ਉਹ ਇੱਕ ਨੂਰ ਹੈ, ਇੱਕ ਨੂਰ ਹੈ, ਇੱਕ ਚਾਨਣਾ ਹੈ, ਉਸ ਚਾਨਣੇ ਤੱਕ ਪਹੁੰਚਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਪ੍ਰਮਾਤਮਾ ਦੇ ਦੋ ਰੂਪ ਮੰਨੇ ਨੇ, ਉਹ ਨੂਰ ਹੈ, ਉਹ ਸ਼ਬਦ ਹੈ, ਉਹ ਧੁਨ ਹੈ, ਅਨਾਹਦ ਨਾਦ ਹੈ। ਜਦ ਕੋਈ ਮਨੁੱਖ ਪ੍ਰਮਾਤਮਾ ਤੱਕ ਪਹੁੰਚਦਾ ਹੈ, ਉਹਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ ਔਰ ਉਸ ਦੇ ਅੰਦਰ ਅਨਹਦ ਨਾਦ ਚੱਲ ਪੈਂਦਾ ਹੈ। ਅਨਹਦ ਬਾਣੀ ਨਾਦ ਵਜਾਇਆ, ਸੁਨ ਸਮਾਦ ਅਨਹਦ ਤੈ ਨਾਦ, ਕਹਿ ਨ ਜਾਈ ਅਚਰਜ ਬਿਸਮਾਦ। ਉਸ ਦੇ ਅੰਦਰ ਅਨਹਦ ਨਾਦ ਵੱਜ ਪਏਗਾ। ਫਿਰ ਨਾਮ ਜਪਤ ਕੋਟ ਸੂਰ ਉਜਾਰਾ ਬਿਨਸੇ ਭਰਮ ਅੰਧੇਰਾ, ਉਹਦੇ ਅੰਦਰ ਇੱਕ ਪ੍ਰਕਾਸ਼ ਹੋ ਜਾਏਗਾ, ਉਸ ਦੇ ਅੰਦਰ ਇੱਕ ਚਾਨਣਾ ਹੋ ਜਾਏਗਾ। ਇਹ ਦੋ ਹਾਲਤਾਂ ਉਸ ਦੇ ਅੰਦਰ ਵਾਪਰਨਗੀਆਂ। ਕਿਉਂ? ਕਿ ਪ੍ਰਮਾਤਮਾ ਨਾਦ ਹੈ, ਪ੍ਰਮਾਤਮਾ ਪ੍ਰਕਾਸ਼ ਹੈ। ਕਹਿੰਦੇ 100 ਸਿਆਣੇ ਇੱਕੋ ਮਤ। ਜਗਤ ਦੇ ਤਮਾਮ ਰਹਿਬਰੀ ਪੁਰਸ਼ ਇਸ ਗੱਲ ਨਾਲ ਸਹਿਮਤ ਨੇ ਕਿ ਸੰਸਾਰ ਦੀ ਉਤਪਤੀ ਸ਼ਬਦ ਤੋਂ ਹੋਈ ਹੈ, ਨਾਦ ਤੋਂ ਹੋਈ ਹੈ। ਮੁਹੰਮਦ ਸਾਹਿਬ ਦਾ ਕਹਿਣਾ ਹੈ ਕਿ ਕੁੰਨ ਨਾਮ ਦੀ ਇੱਕ ਧੁਨ ਹੋਈ, ਸੰਸਾਰ ਬਣ ਗਿਆ।
ਹਿੰਦੂ ਰਿਸ਼ੀ ਮੁਨੀ ਕਹਿੰਦੇ ਨੇ ਕਿ ਓਮ ਦੀ ਧੁਨ ਹੋਈ ਓਮ ਤੇ ਜਗਤ ਬਣ ਗਿਆ, ਸੰਸਾਰ ਬਣ ਗਿਆ। ਉਤਪਤ ਪਰਲੋ ਸ਼ਬਦੇ ਹੋਵੇ। ਸਾਹਿਬ ਕਹਿੰਦੇ ਨੇ ਉਤਪਤੀ ਤੇ ਪਰਲੇ ਸ਼ਬਦ ਤੋਂ ਹੋ ਰਹੀ ਹੈ, ਧੁਨ ਤੋਂ ਹੋ ਰਹੀ ਹੈ, ਨਾਦ ਤੋਂ ਹੋ ਰਹੀ ਹੈ। ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲੱਖ ਦਰਿਆਓ। ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ ਨੇ ਸ਼ਬਦ ਤੋਂ, ਨਾਦ ਤੋਂ। ਤੋ ਮੁਹੰਮਦ ਸਾਹਿਬ ਵੀ ਐਸਾ ਹੀ ਕਹਿੰਦੇ ਨੇ, ਖੁਦਾ ਇੱਕ ਸ਼ਬਦ ਹੈ, ਇੱਕ ਧੁਨ ਹੈ, ਔਰ ਉਸ ਧੁਨ ਦਾ ਰੂਪ ਰੰਗ ਦੱਸਿਆ ਕੁਨ। ਜੈਨੀ ਵੀ ਕਹਿੰਦੇ ਨੇ ਓੰਕਾਰ ਦੀ ਧੁਨ ਹੋਈ, ਸੰਸਾਰ ਬਣ ਗਿਆ, ਜਗਤ ਬਣ ਗਿਆ। ਤੋ ਪਹੁੰਚਣਾ ਹੈ ਸ਼ਬਦ ਤੱਕ, ਪਹੁੰਚਣਾ ਹੈ ਪ੍ਰਕਾਸ਼ ਤੱਕ, ਕੀ ਕਰੀਏ, ਕਿਹੜੀ ਸਾਧਨਾ ਕਰੀਏ, ਕਿਸ ਤਰ੍ਹਾਂ ਦੀ ਸਾਧਨਾ ਕਰੀਏ? ਵੱਖ-ਵੱਖ ਰਹਿਬਰੀ ਪੁਰਸ਼ਾਂ ਨੇ ਜੋ ਕੁਝ ਆਖਿਆ ਹੈ ਤੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਕੁਝ ਆਖਿਆ ਹੈ ਉਹ ਮੈਂ ਤੁਹਾਡੇ ਸਾਹਮਣੇ ਰੱਖਣਾ। ਹਿੰਦੂ ਰਿਸ਼ੀ ਮੁਨੀ ਸਾਫ਼ ਕਹਿੰਦੇ ਨੇ ਪ੍ਰਥਮ ਕਰਮ ਕਾਂਡ, ਪਹਿਲੇ ਮਨੁੱਖ ਕਰਮ ਕਰੇ ਤੇ ਕਰਮ ਸਰੀਰ ਨਾਲ ਹੋਣਗੇ, ਉਪਾਸਨਾ ਮਨ ਨਾਲ ਹੋਵੇਗੀ ਤੇ ਗਿਆਨ ਪ੍ਰਕਾਸ਼ ਜਿਹੜਾ ਹੈ ਉਹ ਆਤਮਾ ਦਾ ਹਿੱਸਾ ਹੈ। ਕੁਝ ਸਰੀਰ ਨਾਲ ਬੰਦਾ ਕਰੇ, ਸਰੀਰ ਨਾਲ ਕੀ ਕਰੇ? ਤੀਰਥਾਂ ਦਾ ਰਟਨ ਕਰੇ, ਹਵਨ ਕਰੇ, ਯੱਗ ਕਰੇ, ਵਰਤ ਰੱਖੇ, ਬਹੁਤ ਕੁਝ ਕਰਮ ਕਾਂਡ ਉਹਨਾਂ ਦਾ ਲੰਬਾ ਹੈ, ਗਿਣਤੀ ਕਰਾਂਗੇ ਤੇ ਹਜ਼ਾਰਾਂ ਤਰ੍ਹਾਂ ਦਾ ਕਰਮ ਕਾਂਡ ਹੈ ਜੋ ਸਨਾਤਨ ਜਗਤ ਵਿੱਚ ਮੌਜੂਦ ਹੈ। ਤੇ ਸਰੀਰ ਨਾਲ ਕਰਦਿਆਂ ਕਰਦਿਆਂ ਜੋ ਬੰਦਾ ਥੱਕੇਗਾ ਤਾਂ ਦੂਸਰਾ ਤਰੀਕਾ ਉਹਨਾਂ ਨੇ ਫਿਰ ਦੱਸਿਆ, ਦੂਜੀ ਸਟੇਜ ਉਪਾਸਨਾ ਕਾਂਡ, ਉਪ ਆਸਨ, ਆਪਣੇ ਆਪ ਦੇ ਨਾਲ ਆਸਣ ਜਮਾ ਕੇ ਬੈਠਣਾ, ਆਪਣੇ ਆਪ ਨਾਲ ਬੈਠਣਾ। ਤੇ ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਆਪਣੇ ਆਪ ਨਾਲ ਬੰਦਾ ਨਹੀਂ ਬੈਠ ਸਕਦਾ। ਉਪ ਆਸਨ ਦਾ ਮਤਲਬ ਹੈ ਆਪਣੇ ਆਪ ਦੇ ਨਾਲ ਆਸਨ ਲਗਾਉਣਾ, ਆਪਣੇ ਆਪ ਦੇ ਨਾਲ ਬੈਠਣਾ ਨਹੀਂ ਬੈਠ ਸਕਦਾ ਮਨੁੱਖ। ਮਨੁੱਖ ਦੂਜਿਆਂ ਨਾਲ ਬੈਠ ਸਕਦਾ ਹੈ, ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ। ਕਦੀ ਬਗੌਰ ਮੁਤਾਲਾ ਕਰਕੇ ਵੇਖ ਲੈਣਾ, ਮਨੁੱਖ ਦੋਸਤਾਂ ਵਿੱਚ ਬੈਠ ਸਕਦਾ ਹੈ, ਮਿੱਤਰਾਂ ਵਿੱਚ ਬੈਠ ਸਕਦਾ ਹੈ, ਸੰਸਾਰ ਨਾਲ ਬੈਠ ਸਕਦਾ ਹੈ, ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ। ਕਾਰਨ ਕਿ ਆਪਣੇ ਆਪ ਦੇ ਨਾਲ ਕਦੀ ਇਹ ਬੈਠਿਆ ਹੀ ਨਹੀਂ, ਇਹਨੂੰ ਪਤਾ ਹੀ ਨਹੀਂ, ਬੋਧ ਨਹੀਂ। ਜਿਉਂ ਆਪਣੇ ਆਪ ਦੇ ਨਾਲ ਬੈਠਣ ਦੀ ਕੋਸ਼ਿਸ਼ ਕਰਦਾ ਹੈ ਤਾਂ ਦੁੱਖ, ਕਲੇਸ਼, ਪੁਰਾਣੀਆਂ ਬੇਚੈਨੀਆਂ ਸਾਹਮਣੇ ਆ ਜਾਂਦੀਆਂ ਨੇ। ਇਸ ਵਾਸਤੇ ਆਪਣੇ ਆਪ ਦੇ ਨਾਲ ਜਿਹੜਾ ਬੈਠਣਾ ਹੈ ਮਨੁੱਖ ਦਾ, ਇਹ ਬਹੁਤ ਔਖਾ ਹੈ। ਤਾਂ ਉਹਨਾਂ ਨੇ ਕਿਹਾ ਦੂਸਰੀ ਸਟੇਜ ਹੈ ਮਨੁੱਖ ਆਪਣੇ ਆਪ ਦੇ ਨਾਲ ਬੈਠੇ। ਹੁਣ ਆਪਣੇ ਆਪ ਦੇ ਨਾਲ ਬੈਠੇ ਤਾਂ ਕੁਝ ਆਸਰਾ ਚਾਹੀਦਾ ਹੈ, ਤਾਂ ਉਹ ਵੀ ਕਹਿੰਦੇ ਨੇ ਕਿਸੇ ਮੰਤਰ ਦਾ ਰਟਨ ਕਰੇ ਜਾਂ ਦੀਵੇ ਵਿੱਚ ਧਿਆਨ ਜੋੜੇ, ਕਈ ਵਿਧੀਆਂ ਉਹਨਾਂ ਨੇ ਦੱਸੀਆਂ ਨੇ, ਜਾਂ ਮਸਤਕ ਵਿੱਚ ਧਿਆਨ ਜੋੜੇ, ਸਹਿਜੇ ਸਹਿਜੇ ਉਪਾਸਨਾ ਹੋ ਜਾਏਗੀ, ਸਹਿਜੇ ਸਹਿਜੇ ਉਸ ਨੂੰ ਆਪਣੇ ਆਪ ਦੇ ਨਾਲ ਬੈਠਣ ਦੀ ਜਾਚ ਆ ਜਾਏਗੀ।
ਤੇ ਫਿਰ ਜੇ ਉਹ ਆਪਣੇ ਆਪ ਦੇ ਨਾਲ ਬੈਠ ਵੀ ਗਿਆ ਤੇ ਫਿਰ ਕੀ ਹੋਵੇਗਾ? ਉਹ ਕਹਿੰਦੇ ਨੇ ਫਿਰ ਗਿਆਨ ਹੋ ਜਾਏਗਾ, ਫਿਰ ਪ੍ਰਕਾਸ਼ ਹੋ ਜਾਏਗਾ, ਫਿਰ ਉਹ ਗਿਆਨ ਕਾਂਡ ਤੱਕ ਪਹੁੰਚ ਜਾਏਗਾ। ਪਰਮਾਤਮਾ ਕੀ ਹੈ? ਗਿਆਨ। ਤੇ ਉਹ ਕਹਿੰਦੇ ਨੇ ਗਿਆਨ ਤੱਕ ਪਹੁੰਚਦਿਆਂ ਸੁੱਖ ਮਿਲ ਜਾਏਗਾ, ਪ੍ਰਕਾਸ਼ ਤੱਕ ਪਹੁੰਚਦਿਆਂ ਆਨੰਦ ਮਿਲ ਜਾਏਗਾ, ਪ੍ਰਕਾਸ਼ ਤੱਕ ਪਹੁੰਚਦਿਆਂ ਸਾਰੀਆਂ ਖੁਸ਼ੀਆਂ ਝੋਲੀ ਵਿੱਚ ਪੈ ਜਾਣਗੀਆਂ, ਕਿਉਂਕਿ ਪ੍ਰਮਾਤਮਾ ਪ੍ਰਕਾਸ਼ ਹੈ, ਪ੍ਰਮਾਤਮਾ ਗਿਆਨ ਹੈ। ਇਸਲਾਮ, ਈਸਾਈ ਤੇ ਯਹੂਦੀ ਮਤ ਜਿਹੜਾ ਹੈ, ਇਹ ਕਹਿੰਦਾ ਹੈ ਬੰਦਾ ਜਿਹੜਾ ਦੁਖੀ ਹੈ ਨਾ, ਦੁਖੀ ਇਹ ਇਸ ਵਾਸਤੇ ਹੈ ਕਿ ਬੰਦਾ ਪਾਪੀ ਹੈ, ਹਰ ਪਾਪ ਦੇ ਚੋਂ ਦੁੱਖ ਪੈਦਾ ਹੁੰਦਾ ਹੈ ਤੇ ਜਿਤਨੇ ਪਾਪ ਵੱਧਦੇ ਨੇ ਉਤਨੇ ਦੁੱਖ ਵੱਧ ਜਾਂਦੇ ਨੇ। ਲਫ਼ਜ਼ ਕਿਧਰੇ ਤਰਕ ਨਾ ਸਮਝ ਲੈਣੀ। ਈਸਾਈਅਤ, ਯਹੂਦੀਆਂ ਵਿੱਚ ਔਰ ਇਸਲਾਮ ਵਿੱਚ ਬਹੁਤ ਸਾਰੀਆਂ ਗੱਲਾਂ ਬਿਲਕੁਲ ਬੱਚਿਆਂ ਵਾਲੀਆਂ ਨੇ। ਔਰ ਧਾਰਮਿਕ ਤੌਰ ਤੇ ਜਿਹੜਾ ਬਜ਼ੁਰਗ ਬੰਦਾ ਹੈ, ਸੂਝਵਾਨ ਬੰਦਾ ਹੈ, ਉਸ ਵਾਸਤੇ ਸਾਰੀਆਂ ਗੱਲਾਂ ਬੱਚਿਆਂ ਵਾਲੀਆਂ ਨੇ, ਕੋਈ ਖਾਸ ਨਹੀਂ ਨੇ। ਜਿਨ੍ਹਾਂ ਨੇ ਵੀ ਲਿਖੀਆਂ ਨੇ ਕੋਈ ਬਹੁਤ ਦੂਰ ਦ੍ਰਿਸ਼ਟੀ ਨਾਲ ਨਹੀਂ ਲਿਖੀਆਂ। ਤੇ ਮੇਰੇ ਮੁਤਾਲੇ ਵਿੱਚ ਇਹ ਆਇਆ ਹੈ ਕਿ ਬਾਈਬਲ ਹਜ਼ਰਤ ਈਸਾ ਤੋਂ 500 ਸਾਲ ਬਾਅਦ ਲਿਖੀ ਗਈ, 500 ਸਾਲ। ਬ੍ਰਹਮਾ ਦੇ ਕੰਠ ਤੋਂ ਜਿਹੜੇ ਵੇਦ ਨਿਕਲੇ ਉਹ 1500 ਸਾਲ ਬਾਅਦ ਲਿਖੇ ਗਏ ਨੇ, ਉਸ ਵਕਤ ਨਹੀਂ ਲਿਖੇ ਗਏ। ਜਿਸ ਵਕਤ ਬ੍ਰਹਮੇ ਨੇ ਉਚਾਰਨ ਕੀਤਾ ਸੀ ਉਦੋਂ ਕਾਗਜ਼ ਵੀ ਨਹੀਂ ਸੀ, ਲਿਖਣ ਦੀ ਕੋਈ ਪ੍ਰਵਿਰਤੀ ਵੀ ਨਹੀਂ ਸੀ, ਲਿਖਣ ਦਾ ਕੋਈ ਢੰਗ ਵੀ ਨਹੀਂ ਸੀ। ਮੁਹੰਮਦ ਸਾਹਿਬ ਦੇ ਕੰਠ ਤੋਂ ਜੋ ਕੁਰਾਨ ਦੀਆਂ ਆਇਤਾਂ ਨਾਜ਼ਿਲ ਹੋਈਆਂ ਨੇ 200 ਸਾਲ ਬਾਅਦ ਲਿਖੀਆਂ ਗਈਆਂ। ਜਦੋਂ ਮੁਹੰਮਦ ਸਾਹਿਬ ਆਲਮੇ ਵਜੂਦ ਦੇ ਸਨ, ਕਾਗਜ਼ ਨਹੀਂ ਸੀ। ਕਹਿੰਦੇ ਨੇ ਉਹਨਾਂ ਨੇ ਖਜੂਰ ਦੇ ਪੱਤਿਆਂ ਦੇ ਉੱਤੇ ਉਹ ਆਇਤਾਂ ਲਿਖੀਆਂ, ਖਜੂਰ ਦੇ ਪੱਤਿਆਂ ਤੇ। ਉਹ ਪੱਤੇ ਬੱਕਰੀ ਖਾ ਗਈ। ਕੁਰਾਨ ਨੂੰ ਰੂਪ ਫਿਰ 200 ਸਾਲ ਬਾਅਦ ਦਿੱਤਾ ਗਿਆ। ਬ੍ਰਹਮੇ ਦੇ ਕੰਠ ਤੋਂ ਜਿਹੜੇ ਵੇਦ ਨਿਕਲੇ, ਵੇਦ ਬਾਣੀ ਨਿਕਲੀ, ਉਹਨੂੰ ਰਿਸ਼ੀ ਮੁਨੀਆਂ ਨੇ, ਸਰੋਤਿਆਂ ਨੇ ਯਾਦ ਕਰ ਲਿਆ। ਵੇਦਾਂ ਨੂੰ ਕਹਿੰਦੇ ਨੇ ਸਰੂਤੀ, ਸੁਣਿਆ ਹੋਇਆ ਗਿਆਨ, ਸੁਣ ਕੇ ਯਾਦ ਕੀਤਾ ਗਿਆ, ਸੁਣ ਕੇ ਬੁੱਧੀ ਵਿੱਚ ਰੱਖਿਆ ਗਿਆ, ਚੇਤੇ ਵਿੱਚ ਰੱਖਿਆ ਗਿਆ। ਜਦੋਂ ਲਿਖਣ ਦਾ ਢੰਗ ਪ੍ਰਗਟ ਹੋ ਗਿਆ ਤਾਂ ਫਿਰ ਭੋਜ ਪੱਤਰਾਂ ਦੇ ਉੱਤੇ ਲਿਖਿਆ ਗਿਆ। ਹਿੰਦੁਸਤਾਨ ਦੇ ਵਿੱਚ ਇੱਕ ਦਰਖਤ ਹੈ ਜਿਹਨੂੰ ਚੌੜੇ ਚੌੜੇ ਪੱਤੇ ਹੁੰਦੇ ਨੇ ਤੇ ਉਹਦੇ ਪੱਤੇ ਕਾਫੀ ਮੁੱਦਤ ਤੱਕ ਰੱਖੇ ਜਾ ਸਕਦੇ ਨੇ, ਖਰਾਬ ਨਹੀਂ ਹੁੰਦੇ, ਟੁੱਟਦੇ ਨਹੀਂ। ਉਹਨੂੰ ਭੋਜ ਪੱਤਰ ਕਹਿੰਦੇ ਨੇ। ਉਹਨਾਂ ਭੋਜ ਪੱਤਰਾਂ ਦੇ ਉੱਤੇ ਵੇਦ ਬਾਣੀ ਲਿਖੀ ਗਈ ਔਰ ਲਿਖੀ ਗਈ 1500 ਸਾਲ ਬਾਅਦ।
ਪੀੜ੍ਹੀ ਦਰ ਪੀੜ੍ਹੀ ਸੁਣ ਕੇ ਲੋਕੀ ਯਾਦ ਕਰਦੇ ਸਨ। ਪੀੜ੍ਹੀ ਦਰ ਪੀੜ੍ਹੀ ਕੁਰਾਨ ਦੀਆਂ ਆਇਤਾਂ ਯਾਦ ਕੀਤੀਆਂ ਗਈਆਂ, 200 ਸਾਲ ਬਾਅਦ ਲਿਖੀਆਂ ਗਈਆਂ। ਪੀੜ੍ਹੀ ਦਰ ਪੀੜ੍ਹੀ ਹਜ਼ਰਤ ਈਸਾ ਦਾ ਜਿਹੜਾ Gyan ਸੀ ਯਾਦ ਰੱਖਿਆ ਗਿਆ ਤੇ 500 ਸਾਲ ਬਾਅਦ ਲਿਖਿਆ ਗਿਆ। ਤੇ ਹੁਣ ਮੈਂ ਅਰਜ਼ ਕਰ ਦਿਆਂ, ਇੱਕ ਗੱਲ ਅੱਜ ਸੁਣਾਈ ਜਾਏ ਤੇ ਕੱਲ ਉਹ ਲਿਖੀ ਜਾਏ, ਫਰਕ ਪੈ ਜਾਏਗਾ। ਮੇਰੇ ਹੱਥ ਦੇ ਵਿੱਚ ਗੁਲਾਬ ਦਾ ਫੁੱਲ ਹੋਵੇ ਤੇ ਮੈਂ ਦੂਸਰੇ ਨੂੰ ਦੇ ਦੇਵਾਂ, ਦੂਸਰਾ ਤੀਸਰੇ ਨੂੰ ਦੇ ਦੇਵੇ, ਤੀਸਰਾ ਚੌਥੇ ਨੂੰ ਦੇ ਦੇਵੇ, ਤੇ ਫਿਰ 100 ਹੱਥਾਂ ਵਿੱਚ ਜਾਵੇ ਤੇ ਫਿਰ ਮੇਰੇ ਕੋਲ ਵਾਪਸ ਆਵੇ, ਇਹ ਫੁੱਲ ਉਹ ਨਹੀਂ ਹੋਵੇਗਾ, ਫਰਕ ਪੈ ਜਾਏਗਾ। ਇਹਨੂੰ ਸੈਂਕੜੇ ਹੱਥਾਂ ਨੇ ਛੋਹਿਆ ਹੈ, ਤੋ ਹੱਥ ਦੀ ਛੋਹ ਨਾਲ ਕੁਝ ਦਿੱਤਾ ਹੈ ਤੇ ਕੁਝ ਲੈ ਲਿਆ। ਇੱਕ ਬੰਦੇ ਦੀ ਗੱਲ ਜਦ ਦੂਸਰੇ ਤੱਕ ਪਹੁੰਚਦੀ ਹੈ ਨਾ, ਤੇ ਦੂਸਰੇ ਤੋਂ ਤੀਸਰੇ ਤੱਕ ਪਹੁੰਚਦੀ ਹੈ, ਫਰਕ ਪੈ ਜਾਂਦਾ, ਲਾਜ਼ਮੀ ਫਰਕ ਪੈ ਜਾਂਦਾ। ਔਰ ਫਿਰ ਤੀਸਰੇ ਤੋਂ ਚੌਥੇ ਤੱਕ ਪਹੁੰਚੇ, ਚੌਥੇ ਤੋਂ ਪੰਜਵੇਂ ਤੱਕ ਪਹੁੰਚੇ, ਪੰਜਵੇਂ ਤੋਂ ਛੇਵੇਂ ਤੱਕ ਪਹੁੰਚੇ। ਜਦ 100ਵੇਂ ਬੰਦੇ ਤੱਕ ਉਹ ਗੱਲ ਪਹੁੰਚੇਗੀ ਤੇ ਉਹ ਉਸ ਨੂੰ ਲਿਖੇਗਾ, ਗੱਲ ਦਾ ਅਸਲੀ ਤੱਤ ਹੀ ਖੋ ਜਾਏਗਾ। ਬਗੌਰ ਮੁਤਾਲਾ ਕਰਕੇ ਵੀ ਤੁਸੀਂ ਵੇਖ ਲੈਣਾ। ਸਵੇਰੇ ਤੁਸੀਂ ਕਿਸੇ ਤੋਂ ਗੱਲ ਸੁਣ ਲਓ ਤੇ ਸ਼ਾਮ ਨੂੰ ਜਦ ਤੁਸੀਂ ਕਿਸੇ ਨੂੰ ਸੁਣਾਓਗੇ ਕੁਝ ਫਰਕ ਹੈ, ਤੇ ਜਿਸ ਨੇ ਸੁਣ ਕੇ ਅਗਾਂਹ ਕਿਸੇ ਨੂੰ ਸੁਣਾਣੀ ਹੈ ਫਿਰ ਫਰਕ ਪੈ ਜਾਏਗਾ। ਇੰਜ ਫਰਕ ਪੈਂਦਾ ਹੀ ਜਾਏਗਾ, ਪੈਂਦਾ ਜਾਏਗਾ, ਅਸਲੀ ਗੱਲ ਖੋ ਜਾਂਦੀ ਹੈ। ਹਜ਼ਰਤ ਈਸਾ ਦੇ ਅਸਲੀ ਬੋਲ ਖੋ ਗਏ, 500 ਸਾਲ ਬਾਅਦ ਲਿਖੇ ਗਏ। ਇਸ ਵਾਸਤੇ ਬਾਈਬਲ ਦੀਆਂ ਕਈ ਗੱਲਾਂ ਅੱਜ ਸਚਾਈ ਤੇ ਪੂਰੀਆਂ ਨਹੀਂ ਉਤਰਦੀਆਂ। ਉੱਥੇ ਲਿਖਿਆ ਹੈ ਜ਼ਮੀਨ ਜਿਹੜੀ ਹੈ ਇਹ ਚਪਟੀ ਹੈ, ਇਹ ਤੇ ਗੋਲ ਹੈ। ਉੱਥੇ ਲਿਖਿਆ ਜ਼ਮੀਨ ਰੁਕੀ ਹੋਈ ਹੈ, ਸਾਕਨ ਹੈ, ਇਹਦੇ ਆਲੇ ਦੁਆਲੇ ਸੂਰਜ ਘੁੰਮਦਾ ਹੈ। ਅੱਜ ਸਾਇੰਸ ਨੇ ਸਿੱਧ ਕਰ ਦਿੱਤਾ ਹੈ, ਗੱਲ ਹੀ ਉਲਟ ਹੈ। ਸਭ ਤੋਂ ਪਹਿਲੇ ਜਿਨ੍ਹਾਂ ਨੇ ਥੋੜਾ ਜਿਹਾ ਇਤਿਹਾਸ ਦਾ ਮੁਤਾਲਾ ਕੀਤਾ ਹੈ, ਗਲੇਲੀਓ ਨੇ ਇਹ ਗੱਲ ਆਖੀ ਬਈ ਨਹੀਂ, ਜ਼ਮੀਨ ਘੁੰਮ ਰਹੀ ਹੈ। ਆਪ ਨੂੰ ਪਤਾ ਹੋਵੇਗਾ, ਉਹਨੂੰ ਪਕੜ ਕੇ ਜੇਲ੍ਹ ਵਿੱਚ ਪਾ ਦਿੱਤਾ ਗਿਆ ਸੀ। ਤੂੰ ਬਾਈਬਲ ਤੋਂ ਉਲਟ ਗੱਲ ਕਹਿਣਾ, ਤੂੰ ਹਜ਼ਰਤ ਈਸਾ ਨਾਲੋਂ ਵੱਡਾ ਹੋ ਗਿਆ। ਔਰ ਪਤਾ ਹੈ ਉਸ ਨੂੰ ਕੀ ਆਖਿਆ ਗਿਆ, ਜੇ ਕੱਲ ਸੂਰਜ ਨਿਕਲਣ ਤੋਂ ਪਹਿਲੇ ਤੂੰ ਮਾਫੀ ਨਾ ਮੰਗੇ ਤਾਂ ਤੈਨੂੰ ਸਜ਼ਾਏ ਮੌਤ ਦਿੱਤੀ ਜਾਏਗੀ। 80 ਸਾਲ ਦਾ ਇਹ ਬੁੱਢਾ ਸਾਇੰਸਦਾਨ ਵਿਗਿਆਨਕ ਸੋਚੀ ਪੈ ਗਿਆ ਕਿ ਇਹਨਾਂ ਮੂਰਖਾਂ ਨੇ ਮੈਨੂੰ ਮਾਰ ਦੇਣਾ, ਐਵੇਂ ਹੀ ਮਾਰ ਦੇਣਾ, ਤੇ ਮੈਂ ਭੌਂ ਦੇ ਭਾਅ ਮਰ ਜਾਵਾਂਗਾ, ਐਵੇਂ ਖਾਮਾ ਖਾ ਭੰਗ ਦੇ ਭਾਅ। ਤੇ ਅਜੇ ਜ਼ਿੰਦਗੀ ਦੇ ਕਈ ਰਾਜ਼ ਮੈਨੂੰ ਪਤਾ ਨੇ, ਮੈਂ ਜਗਤ ਨੂੰ ਦੱਸਣੇ ਨੇ। ਉਸ ਵਿਚਾਰੇ ਨੇ ਸਵੇਰੇ ਮਾਫੀ ਮੰਗ ਲਈ। ਅੱਛਾ ਭਈ, ਮੈਂ ਮਾਫੀ ਮੰਗਦਾ, ਮੈਂ ਨਹੀਂ ਕਹਿੰਦਾ, ਲੇਕਿਨ ਅਸਲੀਅਤ ਇਹ ਹੈ, ਉਹਨੇ ਫਿਰ ਵੀ ਕਹਿ ਦਿੱਤਾ, ਅਸਲੀ ਗੱਲ ਇਹ ਹੀ ਹੈ ਕਿ ਜ਼ਮੀਨ ਘੁੰਮ ਰਹੀ ਹੈ ਸੂਰਜ ਦੇ ਇਰਦ ਗਿਰਦ, ਇਹ ਸਾਕਿਨ ਨਹੀਂ, ਇਹ ਰੁਕੀ ਹੋਈ ਨਹੀਂ ਹੈ।
ਔਰ ਇਸ ਚੱਕਰ ਦੇ ਚ ਨਾ ਪੈਣਾ ਕਿ ਜ਼ਮੀਨ ਚਪਟੀ ਹੈ, ਜ਼ਮੀਨ ਗੋਲ ਹੈ, ਇਹ ਵੀ ਉਸਨੇ ਕਿਹਾ। ਪਰ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਮਾਫੀ ਮੰਗ ਲੈਂਦਾ, ਮੰਗ ਲੈਂਦਾ। ਸਚਾਈ ਇਹ ਹੈ, ਕਿਉਂਕਿ ਮੇਰੇ ਮਾਫੀ ਮੰਗਣ ਨਾਲ ਵੀ ਸਚਾਈ ਰੱਦ ਨਹੀਂ ਹੋਵੇਗੀ, ਮੇਰੇ ਮਾਫੀ ਮੰਗਣ ਨਾਲ ਵੀ ਸਚਾਈ ਉਲਟ ਨਹੀਂ ਹੋਵੇਗੀ, ਮੈਂ ਮਾਫੀ ਮੰਗ ਲੈਂਦਾ। ਉਸ ਬੁੱਢੇ ਸਾਇੰਸਦਾਨ ਨੇ, ਵਿਚਾਰੇ ਨੇ ਮਾਫੀ ਮੰਗ ਲਈ, ਉਹਨੂੰ ਆਜ਼ਾਦ ਤੇ ਕਰ ਦਿੱਤਾ ਗਿਆ, ਲੇਕਿਨ ਅੱਜ ਬੱਚੇ ਬੱਚੇ ਨੂੰ ਪਤਾ ਹੈ ਉਹ ਠੀਕ ਕਹਿੰਦਾ ਸੀ, ਬਾਈਬਲ ਗਲਤ ਕਹਿੰਦੀ ਹੈ, ਉਹ ਠੀਕ ਕਹਿੰਦਾ ਸੀ। 500 ਸਾਲ ਬਾਅਦ ਹਜ਼ਰਤ ਈਸਾ ਦੇ ਬੋਲ ਲਿਖੇ ਗਏ ਤਾਂ ਫਰਕ ਤੇ ਪੈ ਜਾਣਾ ਸੀ। ਕੁਝ ਮਨੁੱਖ ਨੇ ਆਪਣੀ ਤਰਫੋਂ ਜੋੜ ਦਿੱਤਾ, ਕੁਝ ਵਿੱਚੋਂ ਖੋ ਗਿਆ। ਹਿੰਦੂ ਰਿਸ਼ੀ ਮੁਨੀਆਂ ਨੇ ਜੋ ਬ੍ਰਹਮੇ ਦੇ ਕੰਠ ਤੋਂ ਅੰਮ੍ਰਿਤਮਈ ਗਿਆਨ ਨਿਕਲਿਆ ਸੀ।